ਕੱਲ ਜਦੋਂ ਨਾ ਅਸੀਂ Badal Cm house ਅੱਗੋਂ ਦੀ ਲੰਘੇ ਤਾਂ ਤੁਸੀਂ ਯਕੀਨ ਮੰਨੋ ਦਿਲ 'ਚ ਚੀਸ ਪੈ ਗਈ ਵੀ ਹਾਏ ਓਏ ਰੱਬਾ, ਕਿਸੇ time ਕਿੰਨੀ ਚੜ੍ਹਾਈ ਹੁੰਦੀ ਸੀ ਯਾਰ, ਕਿੰਨੀ ਤੂਤੀ ਬੋਲਦੀ ਸੀ। ਅੱਜ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ। ਜਿਹੜਾ ਮੈਂ ਤੁਹਾਨੂੰ ਦਫ਼ਤਰ ਦਿਖਾਇਆ ਨਾ ਦੋਸਤੋ, ਇੱਥੇ ਸਾਰੇ ਕੰਮ ਹੀ ਹੁੰਦੇ ਹੁੰਦੇ ਸੀ। ਵੈਪਨ ਲਾਇਸੈਂਸ ਸਿਰਫ ਪੰਦਰਾਂ ਸੋਲਾਂ ਸੌ 'ਚ ਬਣ ਜਾਂਦਾ ਹੁੰਦਾ ਸੀਗਾ ਤੇ ਛੇ ਸੌ ਰੁਪਏ ਸਰਕਾਰੀ ਫੀਸ ਹੁੰਦੀ ਸੀ ਇਹਦੀ। ਉਦੋਂ ਵੇਖ ਲਓ ਯਾਰ ਹਨਾ, ਦੂਜੇ ਕੰਪਿਊਟਰ ਹੁੰਦੇ ਸੀ ਮਨੀਟਰ ਵਾਲੇ, ਤੇ ਉਦੋਂ ਚਿੱਪਾਂ ਬੜੀਆਂ ਭਰਦੇ ਹੁੰਦੇ ਸੀ, ਫਲਾਨਾ ਗਾਣਾ ਭਰ ਦਿਓ ਜੀ, ਧੌਂਕਾ ਭਰ ਦਿਓ। ਇੱਕ ਕੰਪਿਊਟਰ 'ਚ ਵਾਇਰਸ ਬੜੇ ਆਉਂਦੇ ਹੁੰਦੇ ਸੀਗੇ। ਅਸੀਂ ਬਹੁਤ time ਸੇਖੋਂ ਸਾਹਿਬ ਕੇ ਘਰੇ ਹੁੰਦੇ ਸੀਗੇ ਤੇ ਸੇਖੋਂ ਸਾਹਿਬ ਉਦੋਂ ਫੋਨ ਲੈ ਕੇ ਆਏ ਸੀ ਸੋਨੀ ਐਰਿਕਸਨ ਦਾ ਪੀ ਨਾਈਨਟੀ ਟੈਨ, ਇੱਕ ਖੁਸ਼ਪਿੰਦਰ ਸਿੱਖ ਕੋਲ ਹੁੰਦਾ ਸੀ ਉਦੋਂ ਐਨਗੇਜ। ਬੜੀ ਚੜ੍ਹਾਈ ਰਹੀ ਉਹ ਫੋਨ ਦੀ ਵੀ। ਹੁਣ ਪਿੰਡਾਂ ਵਿੱਚ ਰੌਣਕ ਮੇਲਾ ਘਟਣ ਦਾ ਇੱਕ ਤਾਂ ਕਾਰਨ ਪਾਇਲਟ ਤੁਹਾਨੂੰ ਕਹਿ ਸਕਦੇ ਹਾਂ, ਤੇ ਦੂਜਾ ਵੱਡਾ ਕਾਰਨ ਮੋਬਾਈਲ ਫੋਨ ਵੀ ਹੈ। ਪਹਿਲਾਂ ਮੋਬਾਈਲ ਫੋਨ ਹੁੰਦੇ ਨਹੀਂ ਸੀ, ਆਪੇ ਲੋਕ ਬਾਹਰ ਆਉਂਦੇ, ਗੱਲਾਂ ਬਾਤਾਂ ਕਰਦੇ। ਇਹ ਗੱਲ ਸੱਚੀ ਹੈ ਵੀ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਉਹਦਾ ਕਾਰਨ ਤੁਹਾਨੂੰ ਪਤਾ ਹੀ ਹੈ, ਕਿਉਂਕਿ ਦਰਖਤ ਪੱਟ ਤੇ। ਹੁਣ ਆਪਾਂ ਮਿੰਟੋ ਮਿੰਟੀ ਚੰਡੀਗੜ੍ਹ ਤਾਂ ਪਹੁੰਚ ਜਾਂਦੇ ਹਾਂ, ਪਰ ਉਹਦਾ ਜਿਹੜਾ ਨੁਕਸਾਨ ਵਾਤਾਵਰਨ 'ਚ ਕਿੰਨਾ ਹੋਇਆ ਤੁਹਾਨੂੰ ਪਤਾ ਹੈ। ਦਰਖਤ ਵੱਡੇ ਹੋਣਗੇ ਫਿਰ ਮਾੜੀ ਮੋਟੀ ਰਾਹਤ ਮਿਲੂਗੀ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਦੋ ਵੀਡੀਓ ਤੇ ਗੱਲ ਕਰਨੀ ਹੈ, ਜਿਹੜੀਆਂ ਵੀਡੀਓ ਆਪਾਂ ਆਪ ਅਪਲੋਡ ਕਰੀਆਂ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਵੀਡੀਓ ਨੂੰ ਬੜਾ ਪਿਆਰ ਦੇ ਰਹੇ ਹੋ ਜੋ ਆਪਾਂ ਕੱਲ੍ਹ ਪਾਈ ਸੀ। ਬਸ ਮੇਰੇ ਤਾਂ ਮਤਲਬ ਕਹਿਣ ਦਾ ਮਕਸਦ ਇਹੀ ਸੀਗਾ ਵੀ ਜਦੋਂ ਤੁਹਾਡੇ ਬੱਚੇ ਦਾ ਸਹੀ time ਹੈ ਤੇ ਜੇ ਤੁਸੀਂ ਉਹਦੀ ਖੁਆਇਸ਼ ਪੂਰੀ ਕਰ ਸਕਦੇ ਹੋ, ਉਹਦੇ ਸੁਪਨੇ ਪੂਰੇ ਕਰ ਸਕਦੇ ਹੋ, ਤਾਂ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਉਹੀ time ਹੈ। ਹੁਣ ਤੁਸੀਂ ਲਾ ਲਓ ਹਿਸਾਬ ਉਦਾਹਰਨ ਤੌਰ 'ਤੇ, ਜੇ ਉਹਨੂੰ ਹੁਣ ਛੋਟੇ ਹੁੰਦੇ ਨੂੰ ਪੈਡਲ ਵਾਲੀ ਕਾਰ ਜਾਂ ਰਿਮੋਟ ਵਾਲੀ ਕਾਰ ਚਾਹੀਦੀ ਹੈ, ਸਾਡੇ ਵੇਲੇ ਪੈਡਲ ਵਾਲੀ ਹੁੰਦੀ ਸੀ, ਚਲੋ ਹੁਣ ਤਾਂ ਰਿਮੋਟ ਵਾਲੀਆਂ ਆ ਗਈਆਂ, ਵੀ ਹੁਣ ਉਹਨੂੰ ਰਿਮੋਟ ਵਾਲੀ ਕਾਰ ਚਾਹੀਦੀ ਹੈ, ਬੈਟਰੀ ਵਾਲੀ ਕਾਰ ਚਾਹੀਦੀ ਹੈ, ਫਿਰ ਉਹਨੇ ਵੱਡੇ ਹੋ ਕੇ ਕੀ ਕਰਨੀ ਹੈ? ਕਿਉਂਕਿ ਹੁਣ ਕੰਮ ਤਾਂ ਉਹਦੇ ਹੁਣ ਆਉਣੀ ਹੈ, ਵੱਡੇ ਹੋ ਕੇ ਤਾਂ ਚੱਲਣੀ ਵੀ ਨਹੀਂ। ਅਤੇ ਉਹਨੂੰ ਫਿਰ ਬਚਪਨ 'ਚ ਸ਼ੌਂਕ ਹੁੰਦਾ, ਅਤੇ ਜਦੋਂ ਚਾਰ ਰੁਪਈਏ ਕਮਾਉਣ ਲੱਗ ਗਿਆ ਫਿਰ ਉਹ ਆਪ ਹੀ ਲੈ ਲੂਗਾ। ਬਸ ਮੇਰੇ ਕਹਿਣ ਦਾ ਮਕਸਦ ਇਹੀ ਸੀਗਾ ਵੀ ਕੁਝ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਸੋਹਣੀਆਂ ਲੱਗਦੀਆਂ, ਉਮਰ ਦੇ ਹਿਸਾਬ ਨਾਲ ਸੋਹਣੀਆਂ ਲੱਗਦੀਆਂ। ਅਤੇ ਜੇ ਤੁ ਤੁਹਾਡੇ 'ਚ ਗੁੰਜਾਇਸ਼ ਹੈਗੀ ਹੈ, ਨਿੱਕੀਆਂ ਮੋਟੀਆਂ ਚੀਜ਼ਾਂ ਤਾਂ ਆਪਾਂ ਲੈ ਹੀ ਸਕਦੇ ਹਾਂ, ਤਾਂ ਆਪਣੇ ਬੱਚਿਆਂ ਦੇ ਸੁਪਨੇ ਜ਼ਰੂਰ ਪੂਰੇ ਕਰੋ। ਅਤੇ ਉਹ ਤੋਂ ਬਾਅਦ ਤਾਂ ਵਿਚਾਰੇ ਫਿਰ ਆਪਣੇ ਸੁਪਨੇ ਪੂਰੇ ਕਰਨ 'ਤੇ ਹੋ ਜਾਂਦੇ ਜਵਾਕ। ਚੰਗੇ ਜਵਾਕ ਮਾਂ ਪਿਓ ਦੀ ਪੂਰੀ ਸੇਵਾ ਵੀ ਕਰਦੇ ਆ, ਅਤੇ ਜਿਹੜੇ ਬਣਦੇ ਫਰਜ਼ ਹੁੰਦੇ ਉਹਨਾਂ ਦੇ ਉਹ ਵੀ ਨਿਭਾਉਂਦੇ ਆ।
ਤੇ ਬਾਕੀ ਦੋਸਤੋ, ਹੁਣ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਦੋ ਵੀਡੀਓ ਦੀ ਗੱਲ ਕਰ ਰਹੇ ਹਾਂ। ਇੱਕ ਤਾਂ ਜਿਹੜੀ ਕੱਲ ਪਾਈ ਸੀ ਆਪਾਂ ਆਪਣੇ ਪਿੰਡ Badal ਦੀ, ਜਿਹੜਾ ਆਪਾਂ Badal ਸਾਹਿਬ ਦਾ ਬਾਹਰੋਂ ਬਾਹਰੋਂ ਘਰ ਦਿਖਾਇਆ ਸੀ। ਅੰਦਰ ਅੰਦਰ ਜੇ ਕਿਸੇ ਦਿਨ ਖੁੱਲ੍ਹਾ ਹੋਇਆ ਤਾਂ ਆਪਾਂ ਉਹਦੀ ਵੀ ਵੀਡੀਓ ਬਣਾਵਾਂਗੇ। ਮੈਂ ਗਿਆ ਤਾਂ ਵੱਧ ਵਾਰੀ ਹਾਂ, ਉਦੋਂ ਮੈਂ ਬਲੌਗ ਨਹੀਂ ਬਣਾਉਂਦਾ ਹੁੰਦਾ ਸੀਗਾ, ਅਤੇ ਇੱਕ ਵਾਰੀ ਬਸ ਮੈਂ ਬਣਾਇਆ ਅੰਦਰੋਂ, ਜਿੱਦਣ ਮੈਂ ਸੁਖਬੀਰ ਬਾਦਲ ਜੀ ਨੂੰ ਮਿਲ ਕੇ ਆਇਆ, ਉਹ ਵਿੱਚ ਪਿਆ, ਤੁਸੀਂ ਦੇਖ ਸਕਦੇ ਹੋ। ਅਤੇ ਇੱਕ ਦੋਸਤੋ ਆਪਾਂ ਗੱਲ ਕਰਨੀ ਹੈ ਆਪਣੇ, ਆਪਾਂ ਇੱਕ ਵੀਡੀਓ ਪਾਈ ਸੀ ਉੱਨੀ ਸੌ ਨੱਬੇ ਵਾਲੀ, ਇਸੇ ਗਲੀ 'ਚ ਖੜ੍ਹ ਕੇ ਵੀ ਸਾਡਾ ਬਚਪਨ, ਇਸ ਗਲੀ 'ਚ ਖੜ੍ਹ ਕੇ ਵੀ ਸਾਡੇ ਬਚਪਨ ਵੇਲੇ ਕੀ ਕੁਛ ਹੁੰਦਾ ਸੀਗਾ ਅਤੇ ਕੀ ਮਤਲਬ ਨਹੀਂ ਹੁੰਦਾ ਸੀਗਾ ਉਦੋਂ। ਅਤੇ ਉਹਦੇ ਵਿੱਚ ਕੁਝ ਗੱਲਾਂ ਰਹਿ ਗਈਆਂ ਸੀਗੀਆਂ, ਅਤੇ ਹੁਣ ਆਪਾਂ ਦੋਨੇ ਵੀਡੀਓ ਮਤਲਬ ਦੋਨੇ ਵੀਡੀਓ ਦੀਆਂ ਵਿੱਚ ਜਿਹੜੀਆਂ ਗੱਲਾਂ ਰਹਿੰਦੀਆਂ ਮੈਂ ਤੁਹਾਡੇ ਅੱਗੇ ਉਹ ਦੱਸ ਰਿਹਾ। ਕੱਲ੍ਹ ਨਾ ਮੈਂ ਤੇ ਬਰਾੜ ਸਾਹਿਬ ਗੱਲ ਕਰ ਰਹੇ ਸੀ, ਜਦੋਂ ਅਸੀਂ Badal ਵੜੇ ਹਾਂ, ਕੋਠੀ ਮੂਹਰ ਦੀ ਲੰਘੇ, Cm ਹਾਊਸ ਮੂਹਰ ਦੀ, Badal ਸਾਹਿਬ ਦੇ ਘਰ ਮੂਹਰ ਦੀ, ਤਾਂ ਮਨ ਬੜਾ ਉਦਾਸ ਹੋਇਆ। ਮੈਂ ਬਰਾੜ ਸਾਹਿਬ ਨੂੰ ਆਖੀ ਜਾਂਦਾ ਸੀ, ਮੈਂ ਕਿਹਾ ਬਰਾੜ ਸਾਹਿਬ ਦੇਖ ਲਓ ਉਦੋਂ ਕੀ time ਹੁੰਦਾ ਸੀ ਨਾ, ਕਿੰਨੀ ਚੜ੍ਹਾਈ ਹੁੰਦੀ ਸੀ, ਅੱਜ ਵੇਖ ਲਓ। ਫਿਰ ਮੈਨੂੰ ਗਾਣਾ ਯਾਦ ਆ ਗਿਆ ਗਿੱਪੀ ਗਰੇਵਾਲ ਦਾ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਮਿੱਤਰੋ ਚੜ੍ਹਾਈਆਂ ਰਹਿੰਦੀਆਂ। ਅਤੇ ਉਹ ਗੱਲਾਂ ਸੱਚੀਆਂ। ਅਸੀਂ ਗੱਲ ਕਰੀ ਜਾਂਦੇ ਸੀ ਵੀ ਕਿੰਨੀ ਤੂਤੀ ਬੋਲਦੀ ਸੀ ਯਾਰ, ਕਿੰਨਾ ਮਾਣ ਹੁੰਦਾ ਸੀ ਆਪਾਂ ਨੂੰ ਲੰਬੀ ਹਲਕੇ ਵਾਲਿਆਂ ਨੂੰ ਵੀ ਯਾਰ ਸਾਡਾ ਤਾਂ M L A C M ਹੈ punjab ਦਾ। ਬਥੇਰਾ ਕੁਛ ਮਤਲਬ ਅਸੀਂ ਵੇਖਿਆ ਹੈਗਾ। ਉਹਦਾ ਕਾਰਨ ਐਂ ਸੀ ਵੀ ਸਾਡੇ ਜਿਵੇਂ ਸਾਡਾ M L A C M C Punjab ਦਾ ਨਾ, ਤਿੰਨ ਮਹੀਨੇ ਬਾਅਦ ਪਿੰਡ ਆਉਣਾ ਹੁੰਦਾ। ਜਦੋਂ ਪਿੰਡ ਆਉਂਦੇ ਨਾ ਤਾਂ ਮਤਲਬ ਜਿਹੜੇ ਤਾਂ ਹੁੰਦੇ ਸੀ ਮਤਲਬ ਨੋਰਮਲ ਅਫਸਰ, ਮਤਲਬ ਜਿਵੇਂ ਜਿਹੜੇ ਬਾਹਲੇ ਵੱਡੇ ਰੈਂਕ ਦੇ ਅਫਸਰ ਹੈ, ਉਹ ਤਾਂ ਮੌਕੇ 'ਤੇ ਆਉਂਦੇ ਸੀ Badal ਸਾਹਿਬ ਦੇ ਨਾਲ ਕੋਈ ਪੰਜ ਦਸ ਮਿੰਟ ਪਹਿਲਾਂ, ਦੂਜੇ ਅਫਸਰ ਅੱਧਾ ਘੰਟਾ ਪਹਿਲਾਂ ਆ ਜਾਂਦੇ। ਉਹ ਟੈਂਟ ਲੱਗਦਾ, ਪਿੰਡ ਵਾਲੇ ਆਉਂਦੇ ਅਤੇ ਅਸੀਂ ਵੀ ਫਿਰ ਪਹਿਲਾਂ ਜਾ ਵੜਦੇ ਜਿਹੜੇ ਪ੍ਰਬੰਧਕ ਹੁੰਦੇ ਸੀਗੇ। ਉਹ ਫਿਰ ਅਫਸਰਾਂ ਨਾਲ ਗੱਲ ਕਰਨ ਦਾ ਮੌਕਾ ਮਿਲ ਜਾਂਦਾ, ਲਿਹਾਜ਼ ਬਣ ਜਾਂਦੀ ਬੰਦੇ ਨਾਲ, ਵਧੀਆ ਦੋਸਤੀ ਪੈ ਜਾਂਦੀ। ਅਤੇ ਫਿਰ ਅਗਾਂਹ ਐਸ ਐਸ ਪੀ ਸਾਹਿਬ ਆ ਜਾਂਦੇ ਅਤੇ ਕੋਈ ਪੰਜ ਸੱਤ ਮਿੰਟ ਉਹਨਾਂ ਨਾਲ ਬਾਤ ਬਾਤਚੀਤ ਹੋ ਜਾਂਦੀ, ਅਤੇ ਜਾਂ ਜਿੰਨਾ time Badal ਸਾਹਿਬ ਬੈਠੇ ਰਹਿੰਦੇ, ਕੋਈ ਹੈਲੋ ਹੋਏ ਤਾਂ ਹੋਈ ਜਾਂਦੀ ਬੰਦੇ ਦੀ, ਵੀ ਮਾੜੀ ਮੋਟੀ ਜਾਣ ਪਛਾਣ ਵੱਧ ਜਾਂਦੀ ਸੀ ਬੰਦੇ ਦੀ, ਚੰਗੇ ਬੰਦੇ ਨੂੰ ਬੰਦਾ ਮਿਲਦਾ ਸੀਗਾ। ਅਤੇ ਕਿਉਂਕਿ Badal ਸਾਹਿਬ ਦੇ ਸੰਗ ਦਰਸ਼ਨ ਤਿੰਨ ਮਹੀਨਿਆਂ ਬਾਅਦ ਹੁੰਦੇ ਹੁੰਦੇ ਸੀਗੇ। ਅਤੇ ਬਾਕੀ ਐਂ ਸੀ ਵੀ ਚਾਚੀ ਵਰਗੇ ਸਰਪੰਚ ਸੀ ਉਦੋਂ, ਅਤੇ ਕੋਈ ਨਾ ਕੋਈ ਮਤਲਬ ਪੰਚਾਇਤ ਹੋ ਗਈ ਜਾਂ ਰੈਲੀਆਂ ਬਾਰੇ ਮੀਟਿੰਗ ਹੈ ਜਾਂ ਹੋਰ ਮੀਟਿੰਗ ਹੈ, Time ਦਾ ਪਤਾ ਨਹੀਂ ਲੱਗਦਾ ਸੀ ਕਦੋਂ ਲੰਘ ਗਿਆ। ਬਹੁਤ ਵਧੀਆ time ਸੀ ਜਿੰਨਾ ਵੀ ਕਹਿ ਦਈਏ। ਅਤੇ ਮੈਂ ਬਰਾੜ ਸਾਹਿਬ ਨੂੰ ਉਹੀ ਗੱਲ ਕਰੀ ਜਾਂਦਾ ਸੀ, ਮੈਂ ਵੇਖ ਲਿਆ ਬਰਾੜ ਸਾਹਿਬ, ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਅਤੇ ਆਪਾਂ ਨੂੰ ਉਦੋਂ ਪਤਾ ਨਹੀਂ ਸੀ ਵੀ ਆਪਾਂ ਯਾਰ punjab ਦੇ Cm ਨਾਲ ਫਿਰਦੇ ਹਾਂ, ਉਹ ਤਾਂ ਯਾਰ ਘਰ ਵਾਲੀ ਗੱਲ ਹੀ ਲੱਗਦੀ ਹੁੰਦੀ ਸੀ।
ਬਸ ਆਈਂ ਆ। ਇਹ ਮਤਲਬ ਇਹ ਉਦੋਂ ਦੀ ਗੱਲ ਹੈ ਜਦੋਂ ਮਤਲਬ ਮੈਂ ਆਹ ਗੱਲ ਕਰੀ ਜਾਂਦਾ ਵੀ ਨੋਕੀਆ ਫੋਨ ਆਇਆ ਆਇਆ ਉਦੋਂ ਬਾਦਲ ਸਾਹਿਬ ਦੀ ਚੜ੍ਹਾਈ ਦੀ ਮਤਲਬ ਸਾਨੂੰ ਸੁਰਤ ਆਉਂਦੀ ਗਈ ਅਤੇ ਉਵੇਂ ਉਵੇਂ ਚੜ੍ਹਾਈ ਮਤਲਬ ਵੱਧਦੀ ਗਈ। ਫਿਰ ਇਹ ਵਿੱਚ ਦੀ ਕਾਂਗਰਸ ਦੀ ਸਰਕਾਰ ਬਣੀ ਹੈ, ਫਿਰ ਦੋ ਵਾਰੀ ਬਾਦਲ ਸਾਹਿਬ ਦੀ ਸਰਕਾਰ ਬਣੀ ਹੈ, ਉਦੋਂ ਦੀਆਂ ਗੱਲਾਂ ਕਰੀ ਜਾਂਦਾ ਮੈਂ। ਅਤੇ ਯਾਰ ਹੋਰ ਵੇਖੋ ਪਿੰਡ 'ਚ ਜਿਵੇਂ ਚੈੱਕ ਵੰਡਣੇ, ਚੈੱਕ ਆਉਂਦੇ ਹੁੰਦੇ ਸੀ ਜਿਵੇਂ ਬਾਥਰੂਮ ਬਣਾ ਕੇ ਦੇਣੇ, ਲੈਟਰਿਨ ਬਾਥਰੂਮ, ਅਤੇ ਜਿਵੇਂ ਕਮਰੇ ਦੇ ਕਮਰਾ ਪਾ ਕੇ ਦੇਣਾ, ਸ਼ੈੱਡ ਪਾ ਕੇ ਦੇਣੇ ਆ, ਅਤੇ ਜਾਂ ਮਤਲਬ ਰਿਪੇਅਰ ਦੇ ਚੈੱਕ ਆਉਣੇ ਵੀ ਕਮਰੇ ਰਿਪੇਅਰ ਕਰਨੇ ਉਹਦੇ ਚੈੱਕ ਦੇ ਦਿਓ ਐਂ। ਉਹ ਫਿਰ ਨਾਲੇ ਤਾਂ ਲੋਕਾਂ ਨਾਲ ਪਿਆਰ ਵੱਧਦਾ ਅਤੇ ਨਾਲੇ ਵਧੀਆ time ਟੂਮ ਦਾ ਪਤਾ ਹੀ ਨਹੀਂ ਲੱਗਦਾ ਸੀ। ਉਹ ਸਮਾਂ ਯਾਦ ਕਰੀ ਜਾਂਦਾ ਮੈਂ ਕਿਹਾ ਬਰਾੜ ਸਾਹਿਬ ਦੇਖ ਲਓ ਵੀ ਰਸ਼ ਤਾਂ ਹੁਣ ਵੀ ਹੋ ਜਾਂਦਾ ਉਹਨਾਂ ਦੇ ਬਾਦਲ ਸਾਹਿਬ ਵਰਗੇ ਆਉਂਦੇ ਆ, ਪਰ ਇੱਕ ਤਾਂ ਮੌਜੂਦਾ ਸਰਕਾਰ ਹੋਣੀ, ਮੌਕੇ 'ਤੇ Cm ਹੋਣੇ, ਫਰਕ ਤਾਂ ਹੁੰਦੀ ਹੈ ਚੀਜ਼ ਦਾ। ਅਤੇ ਜਿਹੜਾ ਦਫ਼ਤਰ ਨਹੀਂ ਮੈਂ ਤੁਹਾਨੂੰ ਦਿਖਾਇਆ, ਉਸ ਦਫ਼ਤਰ ਵਿੱਚ ਸਾਰੇ ਕੰਮ ਹੁੰਦੇ ਸੀ। ਉਦੋਂ ਬਾਦਲ ਸਾਹਿਬ ਦੇ ਪੀ ਆਪਣੇ ਓ ਐਸ ਡੀ ਹੁੰਦੇ ਸੀਗੇ ਸੇਖੋਂ ਸਾਹਿਬ, ਸੇਖੋਂ ਸਾਹਿਬ ਸਾਰੇ ਕੰਮ ਉੱਥੇ ਕਰਾਉਂਦੇ ਹੁੰਦੇ ਸੀਗੇ। ਤੁਸੀਂ ਯਕੀਨ ਮੰਨੋਗੇ ਵੈਪਨ ਲਾਇਸੈਂਸ ਉਦੋਂ ਸਿਰਫ ਪੰਦਰਾਂ ਸੋਲਾਂ ਸੌ 'ਚ ਬਣ ਜਾਂਦਾ ਸੀਗਾ ਅਤੇ ਜਿਹੜੀ ਸਰਕਾਰੀ ਫੀਸ ਸੀ ਉਹ ਹੁੰਦੀ ਛੇ ਸੌ ਰੁਪਈਆ, ਬਸ ਇੰਨੇ 'ਚ ਬਣਦਾ ਸੀ, ਹੋਰ ਕੋਈ ਤੁਸੀਂ ਕੁਛ ਨਹੀਂ ਭਰਨਾ ਗਾ। ਹੁਣ ਤਾਂ ਫੀਸਾਂ ਬਹੁਤ ਆ ਨਾ, ਹੁਣ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੱਗ ਜਾਂਦਾ ਹੋਣਾ। ਉਦੋਂ ਨਹੀਂ ਹੁੰਦਾ ਸੀ ਨਾ ਕੋਈ ਰੈੱਡ ਕਰਾਸ ਦੀ ਪਰਚੀ ਮੈਨੂੰ ਲੱਗਦਾ ਹੁੰਦੀ ਸੀ ਉਦੋਂ, ਜੇ ਹੁੰਦੀ ਵੀ ਹੋਈ ਤਾਂ ਮੈਨੂੰ ਲੱਗਦਾ ਪੰਜ ਸੌ ਰੁਪਈਆ ਹੋਊਗੀ, ਬਾਕੀ ਮੈਨੂੰ ਯਾਦ ਨਹੀਂ। ਵਾਹਵਾ time ਦੀ ਗੱਲ ਆ ਨਾ ਇਹ। ਕੋਈ ਵੀ ਕੰਮ ਆਉਣਾ ਤੁਸੀਂ ਉੱਥੇ ਆਉਣਾ, ਉਹ ਤੁਹਾਡਾ ਉੱਥੇ ਫਾਈਲ ਮੰਗਾਉਣ ਦੇ ਤੁਹਾਨੂੰ, ਅਤੇ ਹਾਂ ਜਮ੍ਹਾਂ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਵੀ ਕਰਾ ਕੇ ਆਉਣੀ ਪੈਂਦੀ ਸੀ। ਮਤਲਬ ਬਾਹਲੇ ਕੰਮ ਉੱਥੇ ਹੋ ਜਾਂਦੇ ਹੁੰਦੇ ਸੀ। ਉੱਥੇ ਮਤਲਬ ਬਹੁਤ ਰਸ਼ ਹੁੰਦਾ ਸੀਗਾ, ਮਤਲਬ ਲੱਗੇ ਹੁੰਦੇ ਸੀ, ਕੁਰਸੀਆਂ ਲੱਗੀਆਂ ਹੁੰਦੀਆਂ ਸੀਗੀਆਂ, ਬੰਦੇ ਆਉਂਦੇ ਬਹਿ ਜਾਂਦੇ, ਆਪਦਾ ਬਹਿ ਕੇ ਕੰਮ ਕਰਾਉਂਦੇ, ਪੂਰਾ ਨਜ਼ਾਰੇ ਦਾ ਮਾਹੌਲ ਹੁੰਦਾ ਸੀ। ਅਤੇ ਬਸ ਉਹ ਗੱਲਾਂ ਫਿਰ ਯਾਦ ਤਾਂ ਆਉਂਦੀਆਂ ਨਾ, ਬਚਪਨ 'ਚ ਤੁਸੀਂ ਇਹੋ ਜਿਹਾ ਕੁਛ ਵੇਖਿਆ ਹੋਵੇ ਅਤੇ ਹੁਣ ਇੱਕਦਮ ਹੀ ਐਂ ਲੱਗਦਾ ਜਿਵੇਂ ਲਾਈਟ ਗਈ ਹੁੰਦੀ ਹੈ, ਐਂ ਹੋਈ ਸਾਡੇ ਨਾਲ ਤਾਂ। ਚਲੋ ਬੰਦੇ ਨੂੰ ਆਪਦਾ ਜਿਹੜਾ ਲੰਘਿਆ ਸਮਾਂ ਭੁੱਲਣਾ ਨਹੀਂ ਚਾਹੀਦਾ, ਅਤੇ ਤਾਂ ਕਰਕੇ ਆਪਾਂ ਅੱਜ ਵੀ ਸਮਾਂ ਯਾਦ ਕਰਦੇ ਹਾਂ। ਦੂਜੀ ਗੱਲ ਆਪਾਂ ਗੱਲ ਕਰੀ ਸੀ ਵੀ ਉੱਨੀ ਸੌ ਨੱਬੇ ਵਿੱਚ ਆਹ ਕੁਛ ਹੁੰਦਾ ਸੀ, ਉਹਦੇ ਵਿੱਚ ਕੁਛ ਗੱਲਾਂ ਰਹਿ ਗਈਆਂ ਸੀ। ਜਿਵੇਂ ਬਰਾੜ ਸਾਹਿਬ ਨੇ ਆਪਣੇ ਸੋਰੀ ਸੇਖੋਂ ਸਾਹਿਬ ਨੇ ਮੈਨੂੰ ਮੈਸੇਜ ਕਰਿਆ, ਕਮੈਂਟ ਕਰਿਆ ਫੇਸਬੁੱਕ 'ਤੇ ਵੀ ਕੋਰਡਲੈਸ ਫੋਨ ਬਾਰੇ। ਉਹ ਗੱਲ ਬਿਲਕੁਲ ਸੱਚੀ ਹੈ। ਅਸੀਂ ਜ਼ਿਆਦਾਤਰ ਸਮਾਂ ਸੇਖੋਂ ਸਾਹਿਬ ਦੇ ਘਰੇ ਹੀ ਬਿਤਾਇਆ ਗਾ, ਯਾਦਵਿੰਦਰ ਸਿੰਘ ਸੇਖੋਂ ਅਤੇ ਖੁਸ਼ਪਿੰਦਰ ਸਿੰਘ ਸੇਖੋਂ ਸਾਹਿਬ ਦੇ। ਉਹਨਾਂ ਕੋਲੇ ਹੁੰਦਾ ਸੀ ਉਦੋਂ ਕੋਰਡਲੈਸ ਫੋਨ, ਉਹਦੀ ਰੇਂਜ ਨਾ ਮਤਲਬ ਖੇਤ ਜਾ ਕੇ ਆਉਂਦੀ ਹੁੰਦੀ ਸੀ। ਦੇਖ ਲਓ ਤੁਸੀਂ, ਇਹੋ time ਵੀ ਦੇਖੇ ਵੇ ਅਸੀਂ। ਅਤੇ ਫਿਰ ਨਾ ਸੇਖੋਂ ਸਾਹਿਬ ਕੇ ਘਰੇ ਹੁੰਦਾ ਸੀਗਾ ਜੀ ਕੰਪਿਊਟਰ। ਦੁਪਹਿਰੇ ਅਸੀਂ ਸੇਖੋਂ ਸਾਹਿਬ ਕੇ ਘਰੇ ਆਉਂਦੇ, ਕੰਪਿਊਟਰ 'ਤੇ ਮੂਵੀ ਸ਼ੂਵੀ ਵੇਂਹਦੇ, ਵਧੀਆ time ਪਾਸ ਹੁੰਦਾ। ਅਤੇ ਉਦੋਂ ਨਾ ਮਤਲਬ ਬਾਦਲ ਸਾਹਿਬ ਦੀ ਸਰਕਾਰ ਕਾਂਗਰਸ ਤੋਂ ਬਾਅਦ ਆਈ ਸੀ, ਦੋ ਵਾਰੀ ਬਣੀ ਹੈ, ਪਹਿਲੇ ਪੜਾਅ ਦੀ ਬਣੀ ਹੈ ਉਦੋਂ। ਅਤੇ ਉਦੋਂ ਯਾਦਵਿੰਦਰ ਸੇਖੋਂ ਫੋਨ ਲੈ ਕੇ ਆਇਆ ਸੀ, ਮੈਨੂੰ ਹਜੇ ਵੀ ਯਾਦ ਆ, ਸੋਨੀ ਐਰਿਕਸਨ ਦਾ ਪੀ ਨਾਈਨਟੀ ਟੈਨ। ਉਹਦੀ ਡਿਸਪਲੇ ਬਹੁਤ ਵੱਡੀ ਸੀਗੀ ਅਤੇ ਡਿਸਪਲੇ ਉੱਤੇ ਨਾ ਕੀਪੈਡ ਉੱਤੇ ਆ ਜਾਂਦੀ ਹੁੰਦੀ ਸੀ, ਥੱਲੇ ਵੀ ਜਾ ਵੜਦੀ, ਉੱਤੇ ਵੀ ਆ ਜਾਂਦੀ ਸੀ। ਜੇ ਕਿਸੇ ਨੇ ਦੇਖਣਾ ਤਾਂ ਗੂਗਲ 'ਤੇ ਸਰਚ ਮਾਰ ਲਿਓ, Sony Ericsson P ninety ten phone ਦਾ ਨਾਂ ਸੀਗਾ। ਅਤੇ ਖੁਸ਼ਪਿੰਦਰ ਸੇਖੋਂ ਕੋਲੇ ਹੁੰਦਾ ਸੀਗਾ ਜੀ ਮਤਲਬ ਐਨ ਗੇਜ।
ਐਨਗੇਜ ਹੁੰਦਾ ਸੀਗਾ ਦੇਖਣ ਨੂੰ, ਜਿਵੇਂ ਰਿਮੋਟ ਹੁੰਦਾ ਵੀਡੀਓ ਗੇਮ ਦਾ। ਬੜੀ ਚੜ੍ਹਾਈ ਰਹੀ ਉਹਨਾਂ ਫੋਨਾਂ ਦੀ ਵੀ, ਕਿਉਂਕਿ ਉਹਦੀ ਡਿਸਪਲੇ ਬੜੀ ਵੱਡੀ ਹੁੰਦੀ ਸੀ। ਉਦੋਂ ਨਾ ਲੋਕ ਮਤਲਬ ਉਹ 'ਚ ਪਤਾ ਨਹੀਂ ਕਿੰਨੀਆਂ ਹੀ ਫਿਲਮਾਂ, ਗਾਣੇ ਪਾ ਲੈਂਦੇ ਹੁੰਦੇ ਸੀ। ਅਤੇ ਉਦੋਂ ਕੰਪਿਊਟਰ ਵੀ ਹੁੰਦਾ ਸੀ, ਕੰਪਿਊਟਰ ਦੇ ਵਿੱਚ ਇੱਕ ਜੱਬ ਬੜਾ ਪੈਂਦਾ ਹੁੰਦਾ ਸੀ ਵਾਇਰਸ ਦਾ, ਤੀਜੇ ਦਿਨ ਵਾਇਰਸ ਪੈ ਜਾਂਦਾ ਕੰਪਿਊਟਰ 'ਚ। ਚਲੋ ਜੀ ਡੱਬ ਵਾਲੀ ਚੱਲ ਗਏ, ਮਲੋਟ ਚੱਲੀਏ, ਐਂਟੀ ਵਾਇਰਸ ਲੈ ਕੇ ਅੱਗੇ, ਫਲਾਨਾ ਲੈ ਕੇ ਅੱਗੇ। ਫਿਰ ਹੁੰਦਾ ਸੀ ਵਿੰਡੋ ਕਰੋ ਜੀ, ਵਿੰਡੋ ਵੀ ਕਰਦੇ ਹਾਂ। ਵਧੀਆ Time ਸੀ ਕੁੱਲ ਮਿਲਾ ਕੇ। ਅਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਸੀ, ਹਾਂ, ਇੱਕ ਉਦੋਂ ਬੜਾ ਚਿੱਪ ਦਾ ਬੜਾ ਜ਼ਮਾਨਾ ਸੀ। ਚਿੱਪਾਂ ਭਰਨ ਪਿੱਛੇ ਲੋਕ ਇੱਕ ਦੂਜੇ ਨਾਲ ਗੁੱਸੇ ਹੋ ਜਾਂਦੇ ਹੁੰਦੇ ਸੀ ਵੀ ਮੇਰੇ ਗਾਣੇ ਭਰ ਦੇ ਫੋਨ 'ਚ, ਮੇਰੇ ਗਾਣੇ ਨਹੀਂ ਭਰੇ ਤੂੰ, ਵੀਡੀਓ ਪਾ ਦੇ, ਇਹੋ ਜਿਹਾ ਮਾਹੌਲ ਹੁੰਦਾ ਸੀ। ਅਤੇ ਫਿਰ ਉਦੋਂ ਬਾਅਦ ਪੈਨ ਡਰਾਈਵਾਂ ਚੱਲ ਪਈਆਂ, ਤੁਹਾਨੂੰ ਪਤਾ ਹੀ ਹੈ। ਫਿਰ ਤਾਂ ਹੌਲੀ ਹੌਲੀ ਸਭ ਕੁਛ ਹੀ ਆ ਗਿਆ। ਜਿਹੜੇ ਹੁੰਦੇ ਸੀ ਆਪਣੇ, ਅੱਛਾ ਉਦੋਂ ਕੰਪਿਊਟਰ ਦੇ ਨਾਲ ਐਲ ਸੀ ਡੀ ਨਹੀਂ ਹੁੰਦੀ ਸੀ, ਦੂਜਾ ਹੁੰਦਾ ਟੀ ਵੀ ਜਾਂ ਮਨੀਟਰ। ਅਤੇ ਉਦੋਂ ਬਾਅਦ ਫਿਰ ਐਲ ਸੀ ਡੀ ਆਈ, ਫਿਰ ਐਲ ਈ ਡੀ ਆਈ, ਪਲਾਜ਼ਮੇ ਵੀ ਆਏ ਵਿੱਚ ਦੀ। ਪਲਾਜ਼ਮੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੋਣਾ। ਪਲਾਜ਼ਮੇ ਬੜੀ ਘੈਂਟ ਚੀਜ਼ ਸੀ, ਸਸਤੇ ਹੁੰਦੇ ਸੀ ਅਤੇ ਉਦੋਂ ਤਾਂ ਐਲ ਸੀ ਡੀਆਂ ਬੜੀਆਂ ਮਹਿੰਗੀਆਂ ਸੀਗੀਆਂ। ਆਪਣੇ ਚਾਚੇ ਕੇ ਲੈ ਕੇ ਆਏ ਸੀ ਉਦੋਂ ਐਲ ਸੀ ਡੀ ਬਿਨਾਂ ਬਿੱਲ ਤੋਂ ਪਚਵੰਜਾ ਇੰਚੀ ਇੱਕ ਲੱਖ ਅੱਠ ਹਜ਼ਾਰ ਦੀ ਸਮਾਰਟ। ਉਹਨਾਂ ਟਾਈਮਾਂ 'ਚ ਸਮਾਰਟ ਵੀ ਕੋਈ ਕੋਈ ਲੈਂਦਾ ਸੀ, ਦੇਖ ਲਓ ਤੁਸੀਂ, ਇੱਕ ਲੱਖ ਅੱਠ ਹਜ਼ਾਰ ਦੀ। ਅਤੇ ਵਿਦ ਬਿੱਲ ਉਦੋਂ ਸੀਗੀ ਉਹ ਸੈਮਸੰਗ ਦੀ ਓਰੀਜਨਲ ਇੱਕ ਲੱਖ ਸਤਾਸੀ ਹਜ਼ਾਰ ਦੀ। ਐਂ ਹੁੰਦਾ ਸਿਸਟਮ। ਹੁਣ ਤਾਂ ਸਸਤੀਆਂ ਬਹੁਤ ਹੋ ਗਈਆਂ। ਅਤੇ ਬਸ ਕੁਛ ਗੱਲਾਂ ਮੇਰੇ ਰਹਿ ਗਈਆਂ ਦਿਮਾਗ 'ਚ, ਮੈਂ ਕਿਹਾ ਚੱਲ ਕਰਦੇ ਹਾਂ। ਦੂਜੀ ਗੱਲ, ਇੱਕ ਗੱਲ ਹੋਰ ਹੈ, ਜਿਵੇਂ ਨਾ ਉਦੋਂ ਰੌਣਕ ਮੇਲਾ ਬੜਾ ਹੁੰਦਾ ਸੀ ਪਿੰਡਾਂ 'ਚ, ਆਪਾਂ ਅਕਸਰ ਹੀ ਗੱਲ ਕਰਦੇ ਹਾਂ। ਅਤੇ ਮੈਂ ਸੱਚੀ ਗੱਲ ਕਹਿਣਾ ਵੀ ਉਦੋਂ Ielts ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਸੀਗਾ। ਅਤੇ ਸਾਡੇ ਪਿੰਡਾਂ ਦੇ ਵਿੱਚੋਂ ਮਸਾਂ ਕੋਈ ਦੋ ਤਿੰਨ ਜਣੇ ਬਾਹਰ ਗਏ ਹੋਣੇ ਜਿਹੜੇ ਬਾਹਲੇ ਚਿਰ ਦੇ ਗਏ ਵੇ ਆ, ਮਤਲਬ ਉਹਨਾਂ ਟਾਈਮਾਂ 'ਚ। ਹੁਣ ਤਾਂ ਬਥੇਰੇ ਜਾ ਵੜੇ। ਪਹਿਲਾਂ ਕਰ ਤਾਂ ਮਤਲਬ ਪਿੰਡ ਵਿੱਚ ਮਤਲਬ ਰੌਣਕ ਮੇਲਾ ਘੱਟ ਹੁੰਦਾ ਇਹੀ ਹੈ ਵੀ ਬੱਚਿਆਂ ਨੂੰ ਪਲੱਸ ਟੂ ਕਰਕੇ ਬਾਹਰ ਜਾਂਦੇ ਆ, ਸਭ ਨੂੰ ਪਤਾ, ਸਾਰੇ ਪਿੰਡਾਂ ਦੇ ਮਤਲਬ ਜਾਂਦੇ ਆ। ਪਰ ਸਾਡੇ ਉਦੋਂ ਬਹੁਤ ਘੱਟ ਲੋਕਾਂ ਨੂੰ ਪਤਾ ਸੀ, ਬਹੁਤ ਘੱਟ ਜਾਂਦੇ ਸੀ। ਹੁਣ ਸਾਰੇ ਜਾ ਵੜੇ। ਹੁਣ ਤਾਂ ਤਕਰੀਬਨ ਮਹੀਨੇ ਵਿੱਚ ਇੱਕ ਅੱਧਾ ਜਵਾਕ ਬਾਹਰ ਜਾ ਹੀ ਵੜਦਾ, ਕੈਨੇਡਾ, ਆਸਟ੍ਰੇਲੀਆ। ਉਦੋਂ ਤਾਂ ਮਤਲਬ ਕੀ ਆਖਣ ਕਿ ਵਿਰਲਾ ਜਾਣਾ। ਸਾਡੇ ਪਿੰਡੋਂ ਦੋ ਜਾਂ ਤਿੰਨ ਬੱਚੇ ਬੰਦੇ ਗਏ ਹੋਣੇ ਆ, ਬੱਚੇ ਨਹੀਂ ਬੰਦੇ ਪੁਰਾਣੇ ਵੀ, ਮਤਲਬ ਸਾਡੇ ਚਾਚੇ ਤਾਇਆਂ ਵਰਗੇ। ਅਤੇ ਹੁਣ ਤਾਂ ਹਰੇਕ ਬੱਚਾ ਹੀ ਜਾਂਦਾ ਬਾਹਰ। ਦੂਜਾ ਇੱਕ ਐਂ ਆ ਵੀ ਉਦੋਂ ਘਰਾਂ 'ਚ ਪਸ਼ੂ ਪਸ਼ੂ ਵੀ ਰੱਖਦੇ ਸੀ ਲੋਕ, ਅਤੇ ਉਦੋਂ ਫਿਰ ਐਂ ਆ ਵੀ ਛੱਪੜ ਛੁੱਪੜ ਵਧੀਆ ਹੁੰਦੇ ਸੀਗੇ ਅਤੇ ਲੋਕ ਪਸ਼ੂ ਨਵਾਉਣ ਆਉਂਦੇ, ਆਥਣੇ ਇਕੱਠੇ ਹੋ ਜਾਂਦੇ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਉਦੋਂ ਮੋਬਾਈਲ ਫੋਨ ਨਹੀਂ ਹੁੰਦੇ ਸੀਗੇ। ਹੁਣ ਤਾਂ ਮੋਬਾਇਲ ਫੋਨ ਬੰਦੇ ਨੂੰ ਨਾ ਬੰਨ੍ਹ ਲੈਂਦੇ ਆ। ਤੁਸੀਂ ਤੜਕੇ ਫਰੈਸ਼ ਹੋਣ ਜਾਓ ਨਾ, ਜੇ ਮੋਬਾਇਲ ਚਲਾ ਲਓ ਬਾਥਰੂਮ ਦੇ ਵਿੱਚ, ਤੁਹਾਨੂੰ ਐਂ ਨਹੀਂ ਪਤਾ ਲੱਗਦਾ ਵੀ ਤੁਹਾਨੂੰ ਬੈਠੇ ਨੂੰ ਅੱਧਾ ਘੰਟਾ ਹੋ ਗਿਆ ਕਿ ਘੰਟਾ ਹੋ ਗਿਆ। ਸੱਚੀ ਗੱਲ ਹੈ ਇਹ।
ਆਏਂ ਆ, ਸਮੇਂ ਦੇ ਹਿਸਾਬ ਨਾਲ ਫਿਰ ਇਹ ਚੀਜ਼ਾਂ ਸਾਹਮਣੇ ਆਈਆਂ ਤੇ ਰੌਣਕ ਮੇਲਾ ਘਟ ਗਿਆ। ਹੁਣ ਤਾਂ ਸਾਡੇ ਪਿੰਡ 'ਚ ਮੈਂ ਵੱਧ ਵਾਰੀ ਹੁਣ ਦੇਖ ਲਓ ਕੋਈ ਟੱਕਰਿਆ ਤੁਹਾਨੂੰ? ਮੈਨੂੰ ਇੱਕ ਅੱਧਾ ਬੰਦਾ ਮਸਾਂ ਟੱਕਰੂਗਾ। ਕੋਈ ਬਾਹਰ ਨਿਕਲਦਾ ਨਹੀਂ, ਗਰਮੀ ਹੈ, ਏਸੀ ਛੱਡ ਕੇ ਅਗਲੇ ਪਏ ਆ। ਬਾਕੀ ਗਰਮੀ ਵਧੀਆ, ਇਹ 'ਚ ਕੋਈ ਸ਼ੱਕ ਨਹੀਂ। ਗਰਮੀ ਵਧਣ ਦਾ ਕਾਰਨ ਵੀ ਤੁਹਾਨੂੰ ਪਤਾ ਹੀ ਹੈ। ਹੁਣ ਰੋਡ ਹੈ, ਆਪਾਂ ਸਹੂਲਤਾਂ ਜ਼ਰੂਰ ਮਿਲਣਗੀਆਂ ਆਪਾਂ ਨੂੰ ਵੀ ਆਪਾਂ ਚੰਡੀਗੜ੍ਹ ਛੇਤੀ ਜਾ ਵੜਦੇ ਹਾਂ, ਪਰ ਕੋਈ ਦਰਖਤ ਤਾਂ ਹੈ ਨਹੀਂ, ਸਾਰੇ ਤਾਂ ਪੱਟ ਤੇ। ਹੂੰ ਨਵੇਂ ਹੋਣ ਲਾਏ ਆ, ਉਹਨਾਂ ਨੂੰ ਪਾਣੀ ਪਾਇਆ ਜਾਵੇ, ਉਹ ਬਹਾਲ ਹੋਣ, ਫੇਰ ਕਿਤੇ ਜਾ ਕੇ ਮੌਸਮ ਬਦਲੂਗਾ। ਬਸ ਇਹੀ ਚਾਰ ਪੰਜ ਗੱਲਾਂ ਮੇਰੇ ਦਿਮਾਗ 'ਚ ਸੀਗੀਆਂ, ਮੈਂ ਕਿਹਾ ਇਹ ਰਹਿ ਗਈਆਂ ਸੀ, ਉਹ ਆਪਾਂ ਅੱਜ ਵਾਲੇ ਬਲੌਗ 'ਚ ਕਰ ਦਿੰਦੇ ਹਾਂ। ਬਾਕੀ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਫਿਰ ਮਾਫੀ ਮੰਗਦਾ। ਤੇ ਵਧੀਆ ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ। ਤੇ ਕੱਲ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।